ਅਸੀਂ ਧਾਰੀਵਾਲ ਟੈਕਸੀ ਸਟੈਂਡ ਵੱਲੋਂ ਇਹ ਜਿਹੜਾ ਲੰਗਰ ਲਾਇਆ ਗਿਆ ਆ, ਜੋ ਕਿ ਅਸੀਂ ਸਭ ਜਾਣਦੇ ਹਾਂ ਕਿ ਪੂਰੇ ਵਰਲਡ ਦੇ ਉੱਤੇ ਪ੍ਰਭੂ ਯਿਸੂ ਮਸੀਹ ਦਾ ਜਿਹੜਾ ਜਨਮ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਉਹਦੇ ਸੰਬੰਧ ਸਾਡੇ ਧਾਰੀਵਾਲ ਸ਼ਹਿਰ ਦੇ ਨਾਲ ਦੇ ਪਿੰਡਾਂ ਤੋਂ ਅੱਜ ਜਿਹੜਾ ਆ ਆਪਣਾ ਪੈਦਲ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਸਾਰੇ ਸਮੂਹ ਝਾਕੀਆਂ ਕੱਢੀਆਂ ਜਾ ਰਹੀਆਂ ਨੇ। ਉਹਨਾਂ ਨੂੰ ਸਮਰਪਿਤ ਪ੍ਰਭੂ ਯਿਸੂ ਮਸੀਹ ਦੇ ਆਪਣੇ ਵੱਡੇ ਦਿਨ ਨੂੰ ਮੁੱਖ ਰੱਖਦੇ ਹੋਏ ਜਿਹੜਾ ਅੱਜ ਟੈਕਸੀ ਸਟੈਂਡ ਵੱਲੋਂ ਜਿਹੜਾ ਆ ਆਉਣ ਵਾਲੀ ਸੰਗਤ ਦੇ ਲਈ ਜਿਹੜਾ ਫਲ ਦਾ ਲੰਗਰ ਲਾਇਆ ਗਿਆ।
ਭਾਈ, ਕੀ ਕਹਿਣਾ ਚਾਹੋਗੇ, ਨਵੇਂ ਸਾਲ ਔਰ ਕ੍ਰਿਸਮਸ ਦੀ ਆਮਦ ਨੂੰ ਲੈ ਕੇ ਕਿੱਦਾਂ ਦਾ ਮਾਹੌਲ ਆ, ਖਾਸ ਤੌਰ ਤੇ ਡਰਾਈਵਰ ਵਰਗ ਨੂੰ ਲੈ ਕੇ ਕਿੱਦਾਂ ਦਾ ਸਮਾਂ ਚੱਲ ਰਿਹਾ ਜੀ?
ਬਹੁਤ ਵਧੀਆ ਸਮਾਂ ਚੱਲ ਰਿਹਾ ਜੀ। ਜਿਹੜਾ ਅੱਜ ਵੱਡਾ ਦਿਨ ਆ, ਬਹੁਤ ਸਾਰੇ ਉਤਸ਼ਾਹ ਨਾਲ ਮਨਾ ਰਹੇ ਆ ਔਰ ਅੱਜ ਦੀ ਜਿਹੜੀ ਤੁਸੀਂ ਦੇਖ ਰਹੇ ਜੇ, ਸਾਰੇ ਵੱਖ-ਵੱਖ ਧਰਮਾਂ ਦੇ ਅਸੀਂ ਲੋਕ ਇਕੱਠੇ ਹੋ ਕੇ ਅੱਜ ਦਾ ਦਿਨ ਜਿਹੜਾ ਬੜੇ ਉਤਸ਼ਾਹ ਨਾਲ ਮਨਾ ਰਹੇ ਆ ਔਰ ਬਹੁਤ ਸਾਰਿਆਂ 'ਚ ਖੁਸ਼ੀ ਆ ਕਿ ਇਹ ਦੁਨੀਆ ਦਾ, ਵਰਲਡ ਦਾ ਇੱਕ ਅਜਿਹਾ ਪੈਗੰਬਰ ਆਇਆ ਜਿਸ ਨੇ ਲੋਕਾਂ ਵਾਸਤੇ ਜਿਹੜੀ ਆ, ਆਮ ਦੁਨੀਆ ਵਾਸਤੇ ਜਿਹੜੀ ਆ ਸ਼ਹਾਦਤ ਦਿੱਤੀ। ਉਹਨਾਂ ਦਾ ਜਿਹੜਾ ਜਨਮ ਦਿਨ ਅੱਜ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ।
ਹਾਲੇਲੂਇਆ।